ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਆਨੰਦ ਭਰੀ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਇਹ ਇੱਕ ਬੇਟੀ ਆਪਣੇ ਪਿਤਾ ਨਾਲ ਗੱਲ ਕਰਦੀ ਹੈ, ਕਹਿੰਦੀ, ਪਿਤਾ ਜੀ, ਵੀ ਮੈਂ ਪੁੱਤਾਂ ਵਾਂਗੂ ਤੇਰੇ ਘਰੇ ਕਮਾਇਆ, ਮੈਨੂੰ ਤੂੰ ਹੱਸ ਹੱਸ ਤੋਰੀਂ। ਉਹ ਬਾਪ ਦਾ ਦਿਲ ਧਰਾਉਂਦੀ ਹੈ ਤੇ ਕਹਿੰਦੀ, ਵੱਡਾ ਜੇਰਾ ਰੱਖ ਕੇ ਤੋਰੀਂ ਮੈਨੂੰ, ਹੈ ਨਾ। ਤੇ ਬਾਕੀ ਤੁਸੀਂ ਗੀਤ ਦੇ ਸੁਣੋਗੇ, ਹੈ ਨਾ। ਤੇ ਉਦੋਂ ਤਾਂ ਸਾਰੇ ਭਾਵੁਕ ਹੋ ਜਾਂਦੇ, ਧੀ ਵੀ ਹੋ ਜਾਂਦੇ, ਬਾਪ ਵੀ, ਸਾਰੇ ਭਾਵੁਕ ਹੋ ਜਾਂਦੇ ਉਸ ਵੇਲੇ ਤਾਂ, ਹੈ ਨਾ। ਤੇ ਇਹਦੇ ਗੀਤ ਦੇ ਵਿੱਚ ਤੁਸੀਂ ਸੁਣਿਆ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਤੇ ਆਪ ਵੀ ਗਾਇਆ ਕਰੋ ਇਹਨਾਂ ਗੀਤਾਂ ਨੂੰ, ਹੈ ਨਾ। ਤੇ ਲਓ, ਜਿਹੜਾ ਮੈਂ ਨੁਕਤਾ ਪਾਊਂ, ਕੱਲ੍ਹ ਮੈਨੂੰ ਇੱਕ ਭੈਣ ਨੇ ਤਰਨ ਤਾਰਨ ਤੋਂ ਫੋਨ ਕਰਿਆ ਤੇ ਇੱਕ ਨੇ ਬਠਿੰਡੇ ਤੋਂ, ਕਹਿੰਦੇ ਨਸ਼ੇ ਮੁਕਤੀ ਬਾਰੇ ਜੀ ਤੁਸੀਂ ਪਹਿਲਾਂ ਦੱਸਿਆ, ਸਾਨੂੰ ਲੱਭਿਆ ਨਹੀਂ। ਇਹ ਹੁਣ ਨਾ ਮੈਂ ਤਿੰਨ ਨੁਕਤੇ ਪਾਊਂਗੀ। ਮਤਲਬ ਇੱਕ ਤਾਂ ਮੈਂ ਬਾਹਲੇ ਸੌਖੇ ਪਾਏ ਵੀ ਉਦੋਂ ਹੀ ਛੁੱਟ ਜੂਗਾ, ਉਹ ਜੇ ਨਹੀਂ ਤੁਸੀਂ ਕਰ ਸਕਦੇ ਤਾਂ ਮੈਂ ਤਿੰਨ ਨੇ, ਜੇ ਤੁਸੀਂ ਕਰ ਸਕੋ ਤਾਂ ਕਰਿਓ। ਤਿੰਨੇ ਮੈਂ ਵਾਰੀ ਵਾਰੀ ਤੁਹਾਨੂੰ ਨੁਕਤੇ ਪਾਉਣੀ ਆ ਵੀ ਕਿਸੇ ਦੇ ਇਹ ਦੱਸੇ ਹੋਏ ਨੇ ਮਹਾਰਾਜ ਦੇ, ਜੇ ਇਹ ਜਿਵੇਂ ਵੀ ਹੋਊਗਾ ਵੀ ਨਸ਼ਾ ਛੁੱਟ ਜੂ, ਕਰਕੇ ਜ਼ਰੂਰ ਦੇਖਿਓ, ਹੈ ਨਾ। ਨਸ਼ੇ ਤੋਂ ਸਾਰੇ ਲੋਕ ਤੰਗ ਨੇ, ਹੈ ਨਾ। ਪਰਮਾਤਮਾ ਕਰੇ ਕਿਸੇ ਦੇ ਘਰੇ ਨਸ਼ਾ ਨਾ ਆਵੇ। ਚਲੋ, ਇਹ ਕਾਪੀ ਪੈਨਸਲ ਲੈ ਕੇ ਬਹਿ ਜਿਓ। ਪਹਿਲਾਂ ਮੈਂ ਪਾਇਆ ਸੀ ਇਹ, ਮਤਲਬ ਦਸੰਬਰ 'ਚ ਪਾਇਆ ਸੀ ਇਹ ਨੁਕਤਾ, ਤੇ ਹੁਣ ਫੇਰ ਦੁਬਾਰਾ ਰਿਪੀਟ ਕਰ ਰਹੀ ਹਾਂ। ਤੇ ਲਓ, ਇਹਨੂੰ ਗੀਤ ਤੋਂ ਬਾਅਦ ਪਾਊਂਗੀ। ਤੇ ਲਓ, ਹੁਣ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ, ਬੇਟੀ ਕੀ ਕਹਿੰਦੀ ਹੈ, ਹੈ ਨਾ, ਆਪਦੇ ਬਾਪ ਨੂੰ। ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ, ਹੱਸ ਹੱਸ ਤੋਰੀਂ ਬਾਬਲਾ। ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ, ਜਿਨ੍ਹਾਂ ਘਰ ਧੀਆਂ ਰੱਖੀਆਂ ਹੁੰਦੇ ਉਹਨਾਂ ਦੇ ਪਹਾੜੀ ਜਿੱਡੇ ਜੇਰੇ ਵੇ, ਹੱਸ ਹੱਸ ਤੋਰੀਂ ਬਾਬਲਾ। ਪੁੱਤ ਬਣ ਕੇ ਕਮਾਇਆ ਘਰ ਤੇਰੇ। ਰੂਪ ਧਾਰ ਕੰਨਿਆ ਦਾ ਤੇਰੇ ਘਰ ਮੈਂ ਬਾਬਲਾ ਵੇ ਆਈ।
ਕੂੰਜ ਵਾਂਗੂੰ ਉੱਡ ਜਾਊਂਗੀ, ਕੂੰਜ ਵਾਂਗੂੰ ਉੱਡ ਜਾਊਂਗੀ, ਏਥੇ ਛੱਡ ਕੇ ਵੀਰ ਭਰਜਾਈ। ਵੇ ਮੇਰਾ ਨਾ ਕਸੂਰ ਬਾਬਲਾ, ਵੇ ਮੇਰਾ ਨਾ ਕਸੂਰ ਬਾਬਲਾ, ਰੱਬ ਲਿਖਿਆ ਮੁਕੱਦਰਾਂ 'ਚ ਮੇਰੇ। ਵੇ ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ। ਹੱਸ ਹੱਸ ਤੋਰੀਂ ਬਾਬਲਾ। ਬੱਲੇ ਬੱਲੇ ਬਈ ਧੀਆਂ ਗਊਆਂ ਵਾਂਗ ਹੁੰਦੀਆਂ, ਬਈ ਧੀਆਂ ਗਊਆਂ ਵਾਂਗ ਹੁੰਦੀਆਂ, ਇਹਨਾਂ ਮੂੰਹੋਂ ਕੁਝ ਆਖ ਨਾ ਸੁਣਾਉਣਾ। ਵੇ ਪੁੱਤਾਂ ਨੇ ਜ਼ਮੀਨ ਸਾਂਭਣੀ, ਵੇ ਪੁੱਤਾਂ ਨੇ ਜ਼ਮੀਨ ਸਾਂਭਣੀ, ਅਸੀਂ ਹੱਥ ਦਾ ਦਿੱਤਾ ਵੇ ਲੈ ਜਾਣਾ। ਦਾਨ ਦਿੱਤੇ ਧਨ ਨਾ ਘਟੇ, ਵੇ ਦਾਨ ਦਿੱਤੇ ਧਨ ਨਾ ਘਟੇ, ਹੋ ਜਾਊ ਬੱਲੇ ਬੱਲੇ ਚਾਰ ਚੁਫੇਰੇ। ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ। ਹੱਸ ਹੱਸ ਤੋਰੀਂ ਬਾਬਲਾ। ਬੱਲੇ ਬੱਲੇ ਬਈ ਸੱਤੇ ਕੁਲਾਂ ਸੁਖੀ ਉਹਦੀਆਂ, ਬਈ ਸੱਤੇ ਕੁਲਾਂ ਸੁਖੀ ਉਹਦੀਆਂ, ਜਿਹਦੀ ਸੁਖੀ ਵਸੇ ਧੀ ਰਾਣੀ। ਵੇ ਹੋਰ ਕੁਝ ਨਹੀਂਓ ਮੰਗਦੀ, ਇੱਕ ਵਾਰ ਲੱਭ ਦੇਈਂ ਮੇਰਾ ਹਾਣੀ। ਵੇ ਇੱਕ ਘਰ ਪੱਕਾ ਬਾਬਲਾ, ਵੇ ਇੱਕ ਘਰ ਪੱਕਾ ਬਾਬਲਾ, ਜਿੱਥੇ ਲਿਪਣੇ ਨਾ ਪੈਣ ਬਨੇਰੇ। ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ। ਹੱਸ ਹੱਸ ਤੋਰੀਂ ਬਾਬਲਾ। ਬੱਲੇ ਬੱਲੇ ਬਈ ਪੁੱਤਾਂ ਨਾਲੋਂ ਵੱਧ ਜਾਣ ਕੇ, ਬਈ ਪੁੱਤਾਂ ਨਾਲੋਂ ਵੱਧ ਜਾਣ ਕੇ, ਨਾਲ ਪਿਆਰ ਦੇ ਤੂੰ ਮੈਨੂੰ ਸੀ ਪੜ੍ਹਾਇਆ। ਵੇ ਅਮੜੀ ਨੇ ਦੇ ਦੇ ਲੋਰੀਆਂ, ਵੇ ਅਮੜੀ ਨੇ ਦੇ ਦੇ ਲੋਰੀਆਂ, ਮੈਨੂੰ ਰੱਜ ਰੱਜ ਲਾਡ ਲਡਾਇਆ। ਵੇ ਤੂੰ ਹੀ ਰਿਹਾ ਪਿਆਰ ਕਰਦਾ, ਵੇ ਤੂੰ ਵੀ ਰਿਹਾ ਪਿਆਰ ਕਰਦਾ, ਗੋਦੀ ਚੱਕ ਚੱਕ ਸ਼ਾਮ ਸਵੇਰੇ। ਹੱਸ ਹੱਸ ਤੋਰੀਂ ਬਾਬਲਾ, ਵੇ ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ। ਹੱਸ ਹੱਸ ਤੋਰੀਂ ਬਾਬਲਾ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਉਮੀਦ ਆ ਸਾਰਿਆਂ ਨੂੰ ਬਹੁਤ ਪਸੰਦ ਆਇਆ ਹੋਊਗਾ, ਹੈ ਨਾ? ਤੇ ਸਾਨੂੰ ਤਾਂ ਬਹੁਤ ਸੋਹਣਾ ਲੱਗਿਆ, ਤੇ ਤਾਂ ਹੀ ਤੁਹਾਡੇ ਅੱਗੇ ਅਸੀਂ ਇਹਨੂੰ ਲੱਭ ਕੇ ਕਿਤੋਂ ਪੇਸ਼ ਕੀਤਾ। ਤੇ ਇਸ ਗੀਤ ਨੂੰ ਜ਼ਰੂਰ ਗਾਇਆ ਕਰੋ। ਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਉਹ ਭੈਣਾਂ ਨੇ ਪੁੱਛਿਆ ਵੀ ਸਾਨੂੰ ਮਤਲਬ ਨਸ਼ਾ ਛਡਾਓ, ਦੱਸੋ ਵੀ ਕਿਵੇਂ। ਇਹ ਨਾ ਬਹੁਤ ਹੀ ਸੌਖਾ ਜਿਹਾ ਹੈ, ਜੇ ਤੁਸੀਂ ਕਰ ਸਕੋਗੇ। ਮਤਲਬ ਕਈ ਤਾਂ ਮੈਂ ਇੱਕ 5-4 ਦਿਨ ਦੇ ਦੱਸੇ ਹੋਏ ਨੇ ਪਹਿਲੇ ਨੁਕਤੇ। ਇਹਨੂੰ ਟਾਈਮ ਤਾਂ ਲੱਗੂਗਾ, ਪਤਾ ਕਿੰਨਾ? ਇੱਕ ਚਮਚਾ ਦੇਸੀ ਗਊ ਦਾ ਮੂਤਰ, ਗਊ ਪਿਸ਼ਾਬ ਲਿਆਓ ਦੇਸੀ ਗਊ ਦਾ, ਗਊਸ਼ਾਲਾ ਵਗ ਜਾਓ, ਉੱਥੇ ਦੇਸੀ ਗਊਆਂ ਹੁੰਦੀਆਂ, ਦੇਸੀ ਗਊ ਲੈਣ, ਦੂਜੀ ਗਊ ਤਾਂ ਉਹ ਗਊ ਹੀ ਨਹੀਂ ਹੁੰਦੀ, ਹੈ ਨਾ, ਉਹ ਤਾਂ ਹਾਈਬ੍ਰਿਡ ਹੁੰਦੀਆਂ ਨੇ। ਅਤੇ ਦੇਸੀ ਗਊ ਦਾ ਮੂਤਰ ਉਹ ਇੱਕ ਚਮਚਾ ਲੈਣਾ, ਦੇਸੀ ਗਊ ਦਾ ਪਿਸ਼ਾਬ ਇੱਕ ਚਮਚਾ ਲੈ ਲਿਆ। ਕਾਲੇ ਰੰਗ ਦੀ ਵੱਛੀ ਹੋਵੇ ਦੇਸੀ, ਉਹ ਵੱਛੀ ਦਾ ਗੋਹਾ ਲੈ ਲਿਆ ਤਾਂ ਉਹਦਾ ਰਸ ਕੱਢ ਲਓ, ਉਹ ਵੀ ਇੱਕ ਚਮਚਾ ਹੀ। ਉਸ ਰਸ ਨੂੰ ਫਿਰ ਉਹ ਗਰਮ ਕਰਕੇ ਉਹਨੂੰ ਪਿਸ਼ਾਬ ਅਤੇ ਗਊ ਪਿਸ਼ਾਬ ਦਾ ਗੋਬਰ ਦਾ ਜਿਹੜਾ ਰਸ ਆ, ਉਹਨੂੰ ਦੋਹਾਂ ਨੂੰ ਮਿਲਾ ਲਿਆ ਆਪਾਂ ਦੋਏ ਚਮਚੇ, ਫਿਰ ਉਹਨੂੰ ਅਸੀਂ ਗਰਮ ਕਰ ਲਿਆ, ਹੈ ਨਾ। ਤਾਂ ਇਹ ਗਰਮ ਕਰਕੇ ਤੁਸੀਂ ਉਹ ਨਸ਼ੇੜੀ ਨੂੰ ਪਿਆਓ, ਸਮਝੇ? ਇੱਕ ਮਹੀਨਾ ਲਗਾਤਾਰ, ਅਤੇ ਇੱਕ ਮਹੀਨੇ ਵਿੱਚ ਹਰ ਤਰ੍ਹਾਂ ਦਾ ਨਸ਼ਾ ਛੁੱਟ ਜੂ, ਮਹਾਰਾਜ ਜੀ ਕਹਿੰਦੇ। ਪੌਸ਼ਟਿਕ ਜੀ ਮਹਾਰਾਜ ਨੇ ਦੱਸਿਆ, ਕਹਿੰਦੇ ਚੈਲੰਜ ਹੈ ਜੇ ਨਸ਼ਾ ਨਾ ਛੁੱਟੇ। ਇੱਕ ਮਹੀਨਾ ਲਗਾਤਾਰ ਜੇ ਉਹ ਭਾਈ ਸਾਹਮਣੇ ਪੀਂਦਾ, ਸਾਹਮਣੇ ਤਾਂ ਕਿਸੇ ਨੇ ਪੀਣਾ ਨਹੀਂ, ਗਊ ਦਾ ਪਿਸ਼ਾਬ ਕਰਕੇ ਉਹ ਹੋ ਜੂ ਇਹਨਾਂ ਨੂੰ, ਹੈ ਨਾ। ਅਤੇ ਜਿਵੇਂ ਵੀ ਤੁਸੀਂ ਮਰਜ਼ੀ ਪਿਆਓ ਉਹਨੂੰ, ਇੱਕ ਚਮਚਾ ਗਊ ਪਿਸ਼ਾਬ, ਇੱਕ ਚਮਚਾ ਗਊ ਦੇ ਗੋਬਰ ਦਾ ਰਸ ਕੱਢ ਲਿਆ ਆਪਾਂ ਕਾਲੀ ਵੱਛੀ ਦੇ, ਹੈ ਨਾ, ਕਾਲੀ ਵੱਛੀ ਹੋਵੇ ਉਹਦਾ, ਅਤੇ ਉਹ ਤੁਸੀਂ ਉਹਦਾ ਰਸ ਕੱਢ ਕੇ ਉਹਦਾ ਗਰਮ ਕਰ ਲਿਆ, ਕੋਸਾ ਕਰ ਲਿਆ, ਚਲੋ, ਹੈ ਨਾ। ਉਹ ਕਿਸੇ ਹਿਸਾਬ 'ਚ ਹੀ ਪਿਆਓ, ਚਾਹੇ ਦੁੱਧ 'ਚ ਪਾ ਕੇ ਪਿਆ ਦਿਓ, ਚਾਹੇ ਤੁਸੀਂ ਭਾਈ ਉਹਦੇ ਦਾਲ ਸਬਜ਼ੀ 'ਚ ਵੀ ਉਹ ਸਾਰੀ ਲੈ ਜੇ, ਹੈ ਨਾ, ਚਾਹੇ ਪਾਣੀ 'ਚ ਪਿਆ ਦਿਓ, ਜਿਵੇਂ ਵੀ ਪੀਂਦਾ, ਚਾਹੇ ਉਹਦੀ ਸ਼ਰਾਬ ਪੀਤੀ ਹੋਈ ਹੈ, ਚਾਹੇ ਕੋਈ ਨਸ਼ਾ ਕਰਿਆ ਹੋਇਆ, ਉਹਨੂੰ ਨਹੀਂ ਪਤਾ ਲੱਗਣਾ। ਅਤੇ ਲਗਾਤਾਰ ਬ੍ਰੇਕ ਨਾ ਪੈਣ ਦਿਓ। ਮੈਂ ਇੱਕ ਮਹੀਨਾ ਤਾਂ ਉਹਨਾਂ ਦੇ ਕੋਲ ਹੀ ਰੱਖੋ, ਪੀ ਕੇ ਆ ਜੇ, ਕੋਈ ਗੁੱਸਾ ਨਾ ਕਰਿਓ। ਅਤੇ ਕਹਿੰਦੇ ਬਿਲਕੁਲ ਉਹ ਛੱਡ ਜੇ, ਹੈਂ। ਅਤੇ ਦੂਜਾ ਨੁਕਤਾ ਹੈਗਾ, ਇਹ ਜਮੀ ਸੌਖਾ ਹੈ। ਇਹ 20 ਗ੍ਰਾਮ ਸਿੱਟਾ ਮਿਸਰੀ ਅਤੇ 20 ਗ੍ਰਾਮ ਦੇਸੀ ਗਊ ਦਾ ਘੀ, ਦੋਹਾਂ ਨੂੰ ਤੁਸੀਂ ਗਰਮ ਕਰਕੇ ਨਾਸ਼ਤੇ ਤੋਂ ਅੱਧਾ ਘੰਟਾ ਬਾਅਦ, ਜਦੋਂ ਉਹਨੇ ਸਵੇਰੇ ਕੁਛ ਖਾ ਪੀ ਲਿਆ, ਉਦੋਂ ਅੱਧਾ ਘੰਟਾ ਬਾਅਦ ਉਹਨੂੰ ਦਿਓ ਲਗਾਤਾਰ। ਇਹ 45 ਦਿਨ ਦੇਣਾ। ਫਿਰ ਇਹ ਤਾਂ ਲੈ ਹੀ ਲਊਗਾ ਨਾ, ਉਹ ਤਾਂ ਸਵੇਰੇ ਤੋਂ ਉਹਦਾ ਕੁਛ ਖਾਧਾ ਪੀਤਾ ਨਹੀਂ ਹੁੰਦਾ, ਜੇ ਖਾਧਾ ਪੀਤਾ ਹੋਊ ਤਾਂ ਵੀ ਦੇ ਦਿਓ। ਕੀ ਹੈ? 20 ਗ੍ਰਾਮ ਸਿੱਟਾ ਮਿਸਰੀ, 20 ਗ੍ਰਾਮ ਦੇਸੀ ਗਊ ਦਾ ਘੀ, ਦੋਹਾਂ ਨੂੰ ਮਿਲਾ ਲਿਆ ਆਪਾਂ, ਸਿੱਟਾ ਮਿਸਰੀ ਦਾ ਪਾਊਡਰ ਬਣਾ ਲਿਆ, ਉਹ 'ਚ ਮਿਲਾ ਕੇ ਚਾਹੇ ਉਹਨੂੰ ਕਹਿ ਦਿਓ ਵੀ ਆਹ ਤੂੰ ਜਿਵੇਂ, ਚਾਹੇ ਕਹੇ ਵੀ ਅਸੀਂ ਵੀ ਲੈਂਦੇ ਹਾਂ ਨਾਲ, ਜੋ ਵੀ ਤੁਹਾਨੂੰ ਬਹਾਨਾ ਬਣਾ ਕੇ, ਅਤੇ ਆਪ ਵੀ ਜੇ ਲੈ ਲਓਗੇ ਤਾਂ ਆਪ ਤਾਂ ਕੋਈ ਇਹਦਾ ਕੋਈ ਮਾੜੀ ਚੀਜ਼ ਨਹੀਂ ਹੈਗੀ ਨਾ, ਗਊ ਦਾ ਘਿਓ ਅਤੇ ਮਿਸਰੀ ਹੋਈ ਹੈ, ਹੈ ਨਾ, ਸਿੱਟਾ ਮਿਸਰੀ ਧਾਗੇ ਵਾਲੀ। ਉਹ ਇਹ 45 ਦਿਨ, ਤਰੀਕ ਲਿਖਿਓ ਜਦੋਂ ਦੇਣ ਲੱਗੋਗੇ, ਨਾਗਾ ਨਾ ਪਾਇਓ, ਮੱਖੀ 'ਤੇ ਮੱਖੀ ਮਾਰਨੀ ਆਪਾਂ, ਬਿਲਕੁਲ ਜਿਵੇਂ ਇਹਨਾਂ ਨੇ ਮਹਾਰਾਜ ਨੇ ਦੱਸਿਆ ਉਵੇਂ ਦਿਓ। ਕਹਿੰਦੇ ਕਿਸੇ ਤਰ੍ਹਾਂ ਦਾ ਵੀ ਨਸ਼ਾ ਛੁੱਟ ਜੂਗਾ, ਹੈ ਨਾ। ਬਾਕੀ ਤੀਜਾ ਉਪਾਅ ਹੈਗਾ, ਤਾਂਬੇ ਦੀ ਗੜਬੀ ਲਓ, ਉਹ ਰਾਤ ਨੂੰ ਗਰਮ ਪਾਣੀ ਕਰਕੇ ਉਹਨੂੰ ਭਰ ਦਿਓ, ਸਵੇਰੇ ਹੀ ਫੇਰ ਉੱਠੋ, ਉਹ ਪਾਣੀ ਨੂੰ ਦੁਬਾਰਾ ਫੇਰ ਗਰਮ ਕਰੋ, ਉਸੇ ਪਾਣੀ ਨੂੰ ਗਰਮ ਕਰ ਲਿਆ, ਤਾਂਬੇ ਦੀ ਗੜਬੀ ਹੋਵੇ ਅਤੇ ਉਹਦੇ ਵਿੱਚ ਸ਼ਹਿਦ ਪਾ ਦਿਓ ਇੱਕ ਚਮਚਾ ਅਤੇ ਇੱਕ ਨਿੰਬੂ ਨਿਚੋੜ ਦਿਓ। ਅੱਛਾ, ਸ਼ਹਿਦ ਗਰਮ ਕਦੇ ਨਹੀਂ ਕਰਨਾ, ਗਰਮ ਪਾਣੀ 'ਚ ਆਪਾਂ ਉਹਨੂੰ ਪਾ ਸਕਦੇ ਹਾਂ, ਪਰ ਸ਼ਹਿਦ ਆਪਾਂ ਅੱਗ 'ਤੇ ਨਹੀਂ ਧਰਨਾ, ਇਹ ਧਿਆਨ ਰੱਖਿਓ। ਅਤੇ ਵੀ ਸ਼ਹਿਦ ਤੁਸੀਂ ਕਦੇ ਕਹੋ ਵੀ ਸ਼ਹਿਦ ਗਰਮ ਕਰ ਦਈਏ, ਨਾ, ਉਹ ਕੋਸੇ ਪਾਣੀ 'ਚ ਸ਼ਹਿਦ ਨੂੰ ਪਾ ਦਿਓ ਅਤੇ ਨਿੰਬੂ ਨਿਚੋੜ ਦਿਓ ਅਤੇ ਉਹ ਉਹਨੂੰ ਪਿਆ ਦਿਓ, ਸਮਝੇ? ਅਤੇ ਇਹ ਕਿੰਨਾ ਕਰਨਾ ਹੈਗਾ, ਇਹ ਰੱਖੋ ਤੁਸੀਂ ਇਹ 3 ਮਹੀਨੇ ਆ। ਜੇ ਕਰੋਗੇ 3 ਮਹੀਨੇ ਤਾਂ ਬਹੁਤ ਟਾਈਮ ਲੱਗਣਾ। ਜੇ ਤੁਸੀਂ 3 ਮਹੀਨੇ ਦੇ ਸਕਦੇ ਹੋ ਲਗਾਤਾਰ, ਤਾਂ ਇਹ 3 ਮਹੀਨੇ ਗਰਮ ਪਾਣੀ ਵਾਲਾ, ਹੈ ਨਾ। ਸੌਖਾ ਇਹ ਵੀ ਹੈ ਅਤੇ ਤਰੀਕ ਇਹਦੀ ਵੀ ਲਿਖ ਲਓ ਅਤੇ ਹਰ ਹਾਲਤ ਨਸ਼ਾ ਛੱਡ ਜੂ। ਪਹਿਲਾਂ ਮੈਂ ਸੌਖੇ ਹੀ ਪਾਏ ਹੋਏ ਨੇ, ਹੈ ਨਾ, ਅਤੇ ਅੱਜ ਮੈਂ ਇਹੀ ਪਾਏ ਨੇ ਵੀ ਜੇ ਤੁਹਾਨੂੰ ਕਰਨੇ ਠੀਕ ਲੱਗਦੇ ਨੇ, ਹੈ ਨਾ। ਅਤੇ ਫਿਰ ਉਹਨਾਂ ਨੂੰ ਫਿਰ ਦੁਬਾਰਾ ਰਿਪੀਟ ਕਰ ਦੂੰ। ਲਓ ਹੁਣ ਮੈਨੂੰ ਦਿਓ ਛੁੱਟੀਆਂ ਅਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ।